Sameep ਅ, Sameep Kang ਜੀ ਵੀ ਅ, ਕੰਗ ਜੀ, ਕਿਉ- ਕਿਉਂਕਿ ਤੁਸੀਂ ਤਾਂ ਬਹੁਤ ਵੱਡੀਆਂ ਫਿਲਮਾਂ ਕੀਤੀਆਂ ਉਹਨਾਂ ਨਾਲ, ਕਲਟ ਕਲਾਸਿਕ ਫਿਲਮ ਹੈ ਕੈਰੀ ਔਨ ਜੱਟਾ, ਤੇ ਕੀ ਕਹਿਣਾ ਚਾਹੁੰਦੇ ਹੋ, ਕੀ ਵਲਵਲੇ ਨੇ ਮਨ ਤੇ?
ਜੀ ਜੀ ਜੀ। ਕੀ ਕਹੀਏ ਜੀ, ਮਨ ਖਰਾਬ ਆ ਜਦ ਤੋਂ ਪਤਾ ਲੱਗਿਆ ਜੀ। ਇੰਨਾ ਲੰਬਾ ਸਾਥ ਸੀ ਮੇਰੇ ਨਾਲ ਤਾਂ ਜੀ, ਸਤਾਨਵੇਂ ਤੋਂ ਨੇ ਮਾਹੌਲ ਠੀਕ ਹੈ ਤੋਂ ਦੇਖ ਲਓ, ਸਤਾਈ ਅਠਾਈ ਸਾਲ ਇਕੱਠੇ ਕੰਮ ਕੀਤਾ ਔਰ ਇੰਨੀਆਂ ਫਿਲਮਾਂ ਕੀਤੀਆਂ, ਇੰਨੀਆਂ ਜ਼ਿਆਦਾ ਫਿਲਮਾਂ ਕੀਤੀਆਂ, ਇੰਨਾ ਟਾਈਮ ਇਕੱਠੇ ਸਪੈਂਡ ਕੀਤਾ, ਬਹੁਤ ਕੁਝ ਸਿੱਖਿਆ ਉਹਨਾਂ ਤੋਂ। ਜਿੰਨੇ ਅੱਛੇ ਆਰਟਿਸਟ ਸੀ, ਉਨੇ ਹੀ ਅੱਛੇ ਇਨਸਾਨ ਸੀਗੇ। ਬਹੁਤ ਵੱਡਾ ਲਾਸ ਆ, ਬਹੁਤ ਵੱਡਾ ਲਾਸ ਆ ਇੰਡਸਟਰੀ ਲਈ ਵੀ ਔਰ ਸਾਡੇ ਸਾਰਿਆਂ ਲਈ ਵੀ। ਸਾਡੇ ਲਈ ਤਾਂ ਫਾਦਰ ਫਿਗਰ ਸੀਗੇ ਜੀ। ਬਹੁਤ ਕੁਝ ਸਿੱਖਿਆ ਉਹਨਾਂ ਤੋਂ। Replacement ਹੈ ਨਹੀਂ ਉਹਨਾਂ ਦੀ।
ਜੀ ਬਿਲਕੁਲ, ਇੱਕ ਯੁੱਗ ਦਾ ਕਹਿ ਸਕਦੇ ਇੱਕ ਯੁੱਗ ਦਾ ਅੰਤ ਹੋ ਚੁੱਕਾ ਹੈ, ਕਿਉਂਕਿ ਅ, Jaswinder Bhalla ਜੀ ਉਹ ਸ਼ਖਸ ਹਨ ਜਿਹੜੇ ਮਜ਼ਾਕ ਵੀ ਕਰਦੇ ਸੀ ਤਾਂ ਉਹਦਾ ਕੁਝ ਮਤਲਬ ਹੁੰਦਾ ਸੀਗਾ ਜੀ।
ਬਹੁਤ ਵੱਡਾ ਲਾਸ ਜੀ।
ਜੀ।
ਨਹੀਂ, ਉਹੀ ਮੈਂ ਕਹਿ ਰਿਹਾ ਨਾ ਵੀ ਬਹੁਤ ਵੱਡਾ ਲਾਸ ਆ, ਬਹੁਤ ਵੱਡਾ ਲਾਸ ਆ ਜੀ, ਇੱਕ ਆਰਟਿਸਟ ਵਜੋਂ ਵੀ ਤੇ ਇੱਕ ਇਨਸਾਨ ਵਜੋਂ ਵੀ। ਮੈਂ ਫਿਰ ਉਹੀ ਕਹੂੰਗਾ ਵੀ ਜਿੰਨੇ ਅੱਛੇ ਆਰਟਿਸਟ ਸੀ, ਉਨੇ ਅੱਛੇ ਇਨਸਾਨ ਸੀ। ਬਹੁਤ ਵੱਡਾ ਲਾਸ ਸੀ।
Sameep ਅ, Sameep Kang ਜੀ ਵੀ ਅ, ਕੰਗ ਜੀ, ਕਿਉ- ਕਿਉਂਕਿ ਤੁਸੀਂ ਤਾਂ ਬਹੁਤ ਵੱਡੀਆਂ ਫਿਲਮਾਂ ਕੀਤੀਆਂ ਉਹਨਾਂ ਨਾਲ, ਕਲਟ ਕਲਾਸਿਕ ਫਿਲਮ ਹੈ ਕੈਰੀ ਔਨ ਜੱਟਾ, ਤੇ ਕੀ ਕਹਿਣਾ ਚਾਹੁੰਦੇ ਹੋ, ਕੀ ਵਲਵਲੇ ਨੇ ਮਨ ਤੇ?
ਜੀ ਜੀ ਜੀ। ਕੀ ਕਹੀਏ ਜੀ, ਮਨ ਖਰਾਬ ਆ ਜਦ ਤੋਂ ਪਤਾ ਲੱਗਿਆ ਜੀ। ਇੰਨਾ ਲੰਬਾ ਸਾਥ ਸੀ ਮੇਰੇ ਨਾਲ ਤਾਂ ਜੀ, ਸਤਾਨਵੇਂ ਤੋਂ ਨੇ ਮਾਹੌਲ ਠੀਕ ਹੈ ਤੋਂ ਦੇਖ ਲਓ, ਸਤਾਈ ਅਠਾਈ ਸਾਲ ਇਕੱਠੇ ਕੰਮ ਕੀਤਾ ਔਰ ਇੰਨੀਆਂ ਫਿਲਮਾਂ ਕੀਤੀਆਂ, ਇੰਨੀਆਂ ਜ਼ਿਆਦਾ ਫਿਲਮਾਂ ਕੀਤੀਆਂ, ਇੰਨਾ ਟਾਈਮ ਇਕੱਠੇ ਸਪੈਂਡ ਕੀਤਾ, ਬਹੁਤ ਕੁਝ ਸਿੱਖਿਆ ਉਹਨਾਂ ਤੋਂ। ਜਿੰਨੇ ਅੱਛੇ ਆਰਟਿਸਟ ਸੀ, ਉਨੇ ਹੀ ਅੱਛੇ ਇਨਸਾਨ ਸੀਗੇ। ਬਹੁਤ ਵੱਡਾ ਲਾਸ ਆ, ਬਹੁਤ ਵੱਡਾ ਲਾਸ ਆ ਇੰਡਸਟਰੀ ਲਈ ਵੀ ਔਰ ਸਾਡੇ ਸਾਰਿਆਂ ਲਈ ਵੀ। ਸਾਡੇ ਲਈ ਤਾਂ ਫਾਦਰ ਫਿਗਰ ਸੀਗੇ ਜੀ। ਬਹੁਤ ਕੁਝ ਸਿੱਖਿਆ ਉਹਨਾਂ ਤੋਂ। Replacement ਹੈ ਨਹੀਂ ਉਹਨਾਂ ਦੀ।
ਜੀ ਬਿਲਕੁਲ, ਇੱਕ ਯੁੱਗ ਦਾ ਕਹਿ ਸਕਦੇ ਇੱਕ ਯੁੱਗ ਦਾ ਅੰਤ ਹੋ ਚੁੱਕਾ ਹੈ, ਕਿਉਂਕਿ ਅ, Jaswinder Bhalla ਜੀ ਉਹ ਸ਼ਖਸ ਹਨ ਜਿਹੜੇ ਮਜ਼ਾਕ ਵੀ ਕਰਦੇ ਸੀ ਤਾਂ ਉਹਦਾ ਕੁਝ ਮਤਲਬ ਹੁੰਦਾ ਸੀਗਾ ਜੀ।
ਬਹੁਤ ਵੱਡਾ ਲਾਸ ਜੀ।
ਜੀ।
ਨਹੀਂ, ਉਹੀ ਮੈਂ ਕਹਿ ਰਿਹਾ ਨਾ ਵੀ ਬਹੁਤ ਵੱਡਾ ਲਾਸ ਆ, ਬਹੁਤ ਵੱਡਾ ਲਾਸ ਆ ਜੀ, ਇੱਕ ਆਰਟਿਸਟ ਵਜੋਂ ਵੀ ਤੇ ਇੱਕ ਇਨਸਾਨ ਵਜੋਂ ਵੀ। ਮੈਂ ਫਿਰ ਉਹੀ ਕਹੂੰਗਾ ਵੀ ਜਿੰਨੇ ਅੱਛੇ ਆਰਟਿਸਟ ਸੀ, ਉਨੇ ਅੱਛੇ ਇਨਸਾਨ ਸੀ। ਬਹੁਤ ਵੱਡਾ ਲਾਸ ਸੀ।
Sameep ਅ, Sameep Kang ਜੀ ਵੀ ਅ, ਕੰਗ ਜੀ, ਕਿਉ- ਕਿਉਂਕਿ ਤੁਸੀਂ ਤਾਂ ਬਹੁਤ ਵੱਡੀਆਂ ਫਿਲਮਾਂ ਕੀਤੀਆਂ ਉਹਨਾਂ ਨਾਲ, ਕਲਟ ਕਲਾਸਿਕ ਫਿਲਮ ਹੈ ਕੈਰੀ ਔਨ ਜੱਟਾ, ਤੇ ਕੀ ਕਹਿਣਾ ਚਾਹੁੰਦੇ ਹੋ, ਕੀ ਵਲਵਲੇ ਨੇ ਮਨ ਤੇ?
ਜੀ ਜੀ ਜੀ। ਕੀ ਕਹੀਏ ਜੀ, ਮਨ ਖਰਾਬ ਆ ਜਦ ਤੋਂ ਪਤਾ ਲੱਗਿਆ ਜੀ। ਇੰਨਾ ਲੰਬਾ ਸਾਥ ਸੀ ਮੇਰੇ ਨਾਲ ਤਾਂ ਜੀ, ਸਤਾਨਵੇਂ ਤੋਂ ਨੇ ਮਾਹੌਲ ਠੀਕ ਹੈ ਤੋਂ ਦੇਖ ਲਓ, ਸਤਾਈ ਅਠਾਈ ਸਾਲ ਇਕੱਠੇ ਕੰਮ ਕੀਤਾ ਔਰ ਇੰਨੀਆਂ ਫਿਲਮਾਂ ਕੀਤੀਆਂ, ਇੰਨੀਆਂ ਜ਼ਿਆਦਾ ਫਿਲਮਾਂ ਕੀਤੀਆਂ, ਇੰਨਾ ਟਾਈਮ ਇਕੱਠੇ ਸਪੈਂਡ ਕੀਤਾ, ਬਹੁਤ ਕੁਝ ਸਿੱਖਿਆ ਉਹਨਾਂ ਤੋਂ। ਜਿੰਨੇ ਅੱਛੇ ਆਰਟਿਸਟ ਸੀ, ਉਨੇ ਹੀ ਅੱਛੇ ਇਨਸਾਨ ਸੀਗੇ। ਬਹੁਤ ਵੱਡਾ ਲਾਸ ਆ, ਬਹੁਤ ਵੱਡਾ ਲਾਸ ਆ ਇੰਡਸਟਰੀ ਲਈ ਵੀ ਔਰ ਸਾਡੇ ਸਾਰਿਆਂ ਲਈ ਵੀ। ਸਾਡੇ ਲਈ ਤਾਂ ਫਾਦਰ ਫਿਗਰ ਸੀਗੇ ਜੀ। ਬਹੁਤ ਕੁਝ ਸਿੱਖਿਆ ਉਹਨਾਂ ਤੋਂ। Replacement ਹੈ ਨਹੀਂ ਉਹਨਾਂ ਦੀ।
ਜੀ ਬਿਲਕੁਲ, ਇੱਕ ਯੁੱਗ ਦਾ ਕਹਿ ਸਕਦੇ ਇੱਕ ਯੁੱਗ ਦਾ ਅੰਤ ਹੋ ਚੁੱਕਾ ਹੈ, ਕਿਉਂਕਿ ਅ, Jaswinder Bhalla ਜੀ ਉਹ ਸ਼ਖਸ ਹਨ ਜਿਹੜੇ ਮਜ਼ਾਕ ਵੀ ਕਰਦੇ ਸੀ ਤਾਂ ਉਹਦਾ ਕੁਝ ਮਤਲਬ ਹੁੰਦਾ ਸੀਗਾ ਜੀ।
ਬਹੁਤ ਵੱਡਾ ਲਾਸ ਜੀ।
ਜੀ।
ਨਹੀਂ, ਉਹੀ ਮੈਂ ਕਹਿ ਰਿਹਾ ਨਾ ਵੀ ਬਹੁਤ ਵੱਡਾ ਲਾਸ ਆ, ਬਹੁਤ ਵੱਡਾ ਲਾਸ ਆ ਜੀ, ਇੱਕ ਆਰਟਿਸਟ ਵਜੋਂ ਵੀ ਤੇ ਇੱਕ ਇਨਸਾਨ ਵਜੋਂ ਵੀ। ਮੈਂ ਫਿਰ ਉਹੀ ਕਹੂੰਗਾ ਵੀ ਜਿੰਨੇ ਅੱਛੇ ਆਰਟਿਸਟ ਸੀ, ਉਨੇ ਅੱਛੇ ਇਨਸਾਨ ਸੀ। ਬਹੁਤ ਵੱਡਾ ਲਾਸ ਸੀ।